ਮਾਨਸਾ ਤੋਂ ਇਹ ਖਬਰ ਸਾਹਮਣੇ ਆਈ ਹੈ, ਮਾਨਸਾ ਦੇ ਸਰਦੂਲਗੜ੍ਹ ਇਲਾਕੇ ਤੇ, ਜਿੱਥੇ ਇੱਕ ਮਤਰੇਏ ਪਿਓ ਨੇ ਆਪਣੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਗਿਆਰਾਂ ਸਾਲਾ ਪੁੱਤ ਆਕਾਸ਼ਦੀਪ ਉਸ ਦਾ ਨਾਮ ਦੱਸਿਆ ਜਾ ਰਿਹਾ ਹੈ ਔਰ ਉਸਨੇ ਇਸ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਕਿਉਂਕਿ ਉਸ ਦੀ ਦੂਸਰੀ ਪਤਨੀ ਤੋਂ ਜਿਹੜੇ ਦੋ ਬੱਚੇ ਸਨ, ਉਹਨਾਂ ਦੋ ਬੱਚਿਆਂ ਚੋਂ ਇੱਕ ਆਕਾਸ਼ਦੀਪ ਸੀ ਔਰ ਅਕਸਰ ਉਹ ਉਹਨਾਂ ਤੋਂ ਬਹੁਤ ਨਫ਼ਰਤ ਕਰਦਾ ਸੀ, ਜਿਸ ਤੋਂ ਬਾਅਦ ਉਸਨੇ ਗਲਾ ਘੋਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਇਹ ਮਤਰੇਏ ਬਾਪ ਔਰ ਇਸ ਦੇ ਵਿੱਚ ਪੂਰੀ ਜਾਣਕਾਰੀ ਤੁਹਾਨੂੰ ਦਿੰਦੇ ਆ। ਜੋ ਆਕਾਸ਼ਦੀਪ ਹੈ, ਉਸ ਦਾ ਅੱਜ ਜਨਮ ਦਿਨ ਵੀ ਸੀ ਔਰ ਦੱਸਿਆ ਜਾ ਰਿਹਾ ਹੈ ਕਿ ਗੁਰਪ੍ਰੀਤ ਸਿੰਘ ਨੇ ਦੂਸਰਾ ਵਿਆਹ ਕੀਤਾ ਸੀ, ਜਿਸ ਤੋਂ ਦੋ ਬੱਚੇ ਸਨ ਔਰ ਦੋਨਾਂ ਤੋਂ ਬਹੁਤ ਨਫ਼ਰਤ ਕਰਦਾ ਸੀ। ਆਕਾਸ਼ਦੀਪ ਜਦੋਂ ਸਕੂਲ ਤੋਂ ਬੀਤੀ ਸ਼ਾਮ ਲੌਟਿਆ ਤਾਂ ਉਸ ਵਕਤ ਆਪਣੇ ਕੋਲ ਉਸ ਨੂੰ ਬੁਲਾ ਕੇ ਗੁਰਪ੍ਰੀਤ ਨੇ ਉਸ ਦਾ ਗਲਾ ਘੋਟ ਦਿੱਤਾ ਔਰ ਉਸ ਨੂੰ ਜਿਹੜਾ ਉੱਥੇ ਹੀ ਅੰਦਰ ਸਿੱਟ ਕੇ ਖੁਦ ਉਰਾਂ ਪਰਾਂ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੀ ਸੂਹ ਜਿਹੜੀ ਹੈ, ਜਾਣਕਾਰੀ ਜਿਹੜੀ ਹੈ ਇਲਾਕੇ ਨਿਵਾਸੀਆਂ ਨੂੰ ਦਿੱਤੀ, ਤਾਂ ਹੁਣ ਇਸ ਮਤਰੇਏ ਬਾਪ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਆਕਾਸ਼ਦੀਪ ਇਸ ਦਾ ਨਾਮ ਹੈ ਔਰ ਜਿਸ ਤਰੀਕੇ ਦੇ ਨਾਲ ਇਸ ਨਾਲ ਉਸਨੇ ਕੀਤਾ ਜੋ ਕਿ ਬੇਹੱਦ ਹੈਰਾਨ ਕਰ ਦੇਣ ਵਾਲਾ ਹੈ ਔਰ ਉਹ ਮਾਂ ਵੀ ਕੋਸ ਰਹੀ ਹੈ ਜਿਸ ਨੇ ਉਸ ਦੇ ਨਾਲ ਦੂਸਰਾ ਵਿਆਹ ਕਰਾਇਆ ਕਿ ਮੇਰੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਲਾਕਾ ਨਿਵਾਸੀ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਮੌਕੇ ਤੇ ਪਹੁੰਚੇ। ਪੁਲਿਸ ਨੇ ਕੀ ਕੁਝ ਜਾਂਚ ਦੇ ਵਿੱਚ ਪਤਾ ਲਵਾਇਆ, ਤੁਹਾਨੂੰ ਸੁਣਾਉਂਦੇ ਹਾਂ।
ਉਹ ਜਿਹੜਾ ਲੜਕਾ ਮਾਰਿਆ ਗਿਆ ਉਹ ਮੇਰਾ ਦੋਹਤਾ ਸੀ। ਇਹ ਗੁੱਡੀ ਮੇਰੀ ਪਹਿਲਾਂ ਰੋਡਾਂ ਵਾਲੀ ਵਿਆਹੀ ਸੀ, ਉੱਥੋਂ ਤਲਾਕ ਹੋਇਆ ਸੀ। ਦੋ ਬੱਚੇ ਇਹਦੇ ਨਾਲ ਸੀਗੇ। ਇੱਕ ਬੱਚਾ ਇੱਥੇ ਆ ਕੇ ਇਸ ਗੁਰਪ੍ਰੀਤ ਦਾ ਹੋਇਆ ਸੀ, ਜਿਹੜਾ ਪਹਿਲਾਂ ਵਾਲਾ ਪ੍ਰਾਹੁਣਾ ਸੀ ਉਹਦਾ ਨਾਂ ਵੀ ਗੁਰਪ੍ਰੀਤ ਹੀ ਸੀ। ਇੱਥੋਂ ਇਹ ਦੋਨੇ ਬੱਚੇ ਮੈਂ ਆਪਦੇ ਕੋਲੇ ਰੱਖ ਲਏ, ਇਹ ਗੁੱਡੀ ਇੱਧਰ ਤੋਰਤੀ ਸੀ। ਇਹਨਾਂ ਦਾ ਹੁਣ ਦੁਬਾਰੇ ਰੌਲਾ ਰੱਟਾ ਪੈ ਗਿਆ, ਇਹਨੇ ਵਿਆਹ ਹੋਰ ਕਰਾ ਲਿਆ। ਮੈਂ ਗੁੱਡੀ ਨੂੰ ਆਪਦੇ ਕੋਲੇ ਲਿਜਾ ਕੇ ਰੱਖ ਲਿਆ। ਮੈਂ ਦੋ ਹਜ਼ਾਰ ਰੁਪਇਆ ਮਹੀਨੇ ਦਾ ਕਿਰਾਇਆ ਦਿੰਦਾ ਸੀ ਤੇ ਗੁੱਡੀ ਨੂੰ ਉਹ ਕਰਦਾ ਸੀ। ਹੁਣ ਮੈਂ ਆਪਦੇ ਚੁਬਾਰੇ 'ਚ ਕੁੜੀ ਨੂੰ ਸਿਲੰਡਰ ਸਲੰਡਰ ਲਿਆ ਕੇ ਉੱਥੇ ਸੈੱਟ ਕਰ ਛੱਡੀ ਸੀ। ਮੁੰਡਾ ਸਕੂਲ 'ਚ ਜਾਂਦਾ, ਇਹਨਾਂ ਦੇ ਬਾਹਰ ਅੱਗੋਂ ਦੀ ਜਾਂਦਾ ਸੀ, ਉੱਥੋਂ ਜਾਂਦੇ ਨੂੰ ਕਹਿੰਦਾ ਆ ਜਾ ਤੈਨੂੰ ਕੋਈ ਚੀਜ਼ ਦੇਵਾਂ, ਐਂ ਕਰਾਂ, ਤੇ ਰੱਖ ਲਿਆ ਲਿਜਾ ਕੇ ਆ ਗਿਆ।
ਕਿੰਨੇ ਸਾਲ ਦਾ ਬੱਚਾ ਜੀ?
ਬੱਚਾ ਗਿਆਰਾਂ ਸਾਲ ਦਾ ਜੀ। ਆ ਸਵੇਰੇ ਇਹਦਾ ਜਨਮ ਦਿਨ ਆ ਗਿਆਰ੍ਹਵੇਂ ਸਾਲ ਦਾ ਜੀ, ਸਵੇਰੇ ਗਿਆਰਾਂ ਸਾਲ ਦਾ ਬਣੂਗਾ। ਹਾਂ,
ਇਹ ਬੱਚਾ ਤੁਹਾਡੇ ਕੋਲ ਹੀ ਰਹਿੰਦਾ ਸੀ ਕਿ ਪਿਤਾ ਕੋਲੇ ਜਾਂਦਾ ਸੀ ਜੀ?
ਮੇਰੇ ਮੇਰੇ ਕੋਲ ਹੀ ਜੀ।
ਤੁਹਾਨੂੰ ਕਿਵੇਂ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਬੱਚਾ ਇਹਨੇ ਅੰਦਰ ਵਾੜ ਲਿਆ ਜਾਂ ਇਹਨੇ ਮਾਰਤਾ?
ਇੱਥੇ ਰਹਿੰਦਾ ਸੀ।
ਸਾਨੂੰ ਜੀ ਜਿਹੜਾ ਇਹ ਤੋਂ ਛੋਟਾ ਮੁੰਡਾ ਸੀਗਾ ਉਹ ਇਹਦੇ ਕੋਲੇ ਛੱਡਿਆ ਸੀ, ਜਿਹੜਾ ਇਹਦਾ ਸੀ। ਉਸ ਬੰਦੇ ਨੇ, ਉਹ ਜਵਾਕ ਨੇ ਪੁਲਿਸ ਨੂੰ ਦੱਸਿਆ ਵੀ ਐਂ ਕਰਕੇ ਸਾਡੇ ਘਰੇ ਆਇਆ ਸੀ ਸਕੂਲ ਤੋਂ ਛੁੱਟੀ ਤੋਂ ਬਾਅਦ ਇਹ ਲਿਆਇਆ, ਤੇ ਮੇਰਾ ਡੈਡੀ ਮੈਨੂੰ ਕਹਿੰਦਾ ਜਾ ਤੂੰ ਦੁੱਧ ਲਿਆ ਤੇ ਮੈਂ ਚਾਹ ਧਰਦਾ। ਉਹ ਇਹਨੂੰ ਲੈ ਕੇ ਅੰਦਰ ਵੜ ਗਿਆ, ਮੈਂ ਦੁੱਧ ਲੈਣ ਵਗ ਗਿਆ। ਜਦੋਂ ਮੈਂ ਦੁੱਧ ਲੈ ਕੇ ਆ ਗਿਆ ਉਦੋਂ ਉਹਨੇ ਉਵੇਂ ਜਿਕਰੀ ਚਾਹ ਬਿਨਾਂ ਦੁੱਧ ਤੋਂ ਹੀ ਛੱਡਤੀ ਤੇ ਮੁੰਡਾ ਪਤਾ ਨਹੀਂ ਮੈਂ ਆਖਿਆ ਘਰ ਨੂੰ ਵਗ ਗਿਆ ਹੁਣ, ਇਹ ਮੈਨੂੰ ਲੈ ਕੇ ਭੱਲਣ ਬਾੜੇ ਛੱਡ ਗਿਆ।
ਜਿਹੜਾ ਤੁਸੀਂ ਆਪਦਾ ਹੁਣ ਜਮਾਈ ਕਹਿੰਦੇ ਹੋ, ਮੰਨ ਲਓ ਤਲਾਕ ਹੋਇਆ ਸੀ ਬੇਸ਼ੱਕ ਇਹ, ਤੇ ਇਹ ਕੰਮ ਕਾਰ ਕੀ ਕਰਦਾ ਸੀ?
ਹੂੰ ਕੰਮ ਕਰ ਇਹ ਚਿੱਟੇ ਚੁੱਟੇ ਦਾ ਕੰਮ ਤੇ ਹੋਰ
ਕੈਪਸੂਲ ਵਗੈਰਾ, ਚਿੱਟਾ ਵਗੈਰਾ, ਇਹ ਨਸ਼ੇ ਪੱਤੇ ਦਾ ਕੰਮ ਸੀ ਸਾਰਾ ਜੀ।
ਕੈਪਸੂਲ ਵਗੈਰਾ ਵੇਚਦਾ ਸੀ। ਹਾਂ, ਨਸ਼ੇ ਪੱਤੇ ਦਾ ਕੰਮ ਕਰਦਾ।
ਇਹਦਾ ਅਹ, ਕੋਈ ਤੁਹਾਡੇ ਨਾਲ ਪਹਿਲਾਂ ਵੀ ਡਿਸਪਿਊਟ ਚੱਲਦਾ ਸੀਗਾ ਜੀ?
ਹਾਂ,
ਕੋਈ ਝਗੜਾ ਵੀ ਚੱਲਦਾ ਸੀ ਤੁਹਾਡੇ ਨਾਲ?
ਝਗੜਾ ਜੀ ਇਹਨੇ ਵਿਆਹ- ਮੈਂ ਗੁੱਡੀ ਨੂੰ ਘਰੇ ਲੈ ਗਿਆ ਜੀ ਵੀ ਚੱਲ ਰੌਲਾ ਰੱਟਾ ਬੰਦੇ ਦਾ ਹੋ ਹੀ ਜਾਂਦਾ ਹੈ। ਇਹਨੇ ਵਿਆਹ ਕਰਾ ਕੇ ਸਾਨੂੰ ਫੋਟੋ ਪਾਤੀ ਤੇ ਉੱਥੇ ਉਹ ਕਰੀ ਜਾਂਦਾ, ਅਹ, ਸੰਧੂਰ ਲਾਈ ਜਾਂਦਾ ਹੈ। ਫਿਰ ਉਹ ਪੁਲਿਸ ਨੇ ਫੜ ਲੈ ਕੇ ਦਵੱਲੇ। ਫਿਰ ਇਹਨੇ ਹੋਰ ਵਿਆਹ ਕਰਾ ਲਿਆ, ਫਿਰ ਫੋਟੋ ਸਾਡੇ ਘਰੇ ਰਿਕਾਰਡਿੰਗ ਪਈ ਹੈ ਉਹ ਜਿਹਾ।
ਧਮਕੀਆਂ।
ਤਿੰਨ ਵਿਆਹ ਕਰਾਏ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਹੁਣ ਇਨਸਾਫ ਤਾਂ ਹੋਣਾ ਚਾਹੀਦਾ ਜੀ। ਹੁਣ ਐਵੇਂ ਜਵਾਕ ਦਾ ਦੱਸੋ ਵੀ ਜੇ ਉਹਨੇ ਟੱਕਰ ਲੈਣੀ ਸੀ ਤਾਂ ਸਾਡੇ ਨਾਲ ਲੈਂਦਾ, ਫਿਰ ਦੇਖੀ ਜਾਂਦੀ ਜਿਵੇਂ ਹੁੰਦੀ। ਆਹ ਮੁੰਡਾ ਮੇਰਾ ਗੱਭਰੂ ਹੈ, ਇਹਦੇ ਨਾਲ ਲੈਂਦਾ, ਉਹ ਬੱਚੇ ਤੋਂ ਮਾਰਨ ਵਾਲਾ ਕੀ ਮਾਸੂਮ ਤੋਂ ਕਹਿ।
ਉਹ ਜਿਹੜਾ ਬੱਚੇ ਦਾ ਕਤਲ ਹੋਇਆ ਉਹ ਮੇਰਾ ਭਾਣਜਾ ਸੀ ਜੀ, ਤੇ ਉਹਦੇ ਡੈਡੀ ਨੇ ਉਹਦੀ ਹੱਤਿਆ ਕਰਤੀ ਜੀ, ਗਲ ਘੋਟ ਕੇ ਉਹਦੀ ਹੱਤਿਆ ਕੀਤੀ ਗਈ ਹੈ ਜੀ। ਤੇ ਸਾਡਾ ਜੋ ਮਤਲਬ ਬਣਦੀ ਕਾਰਵਾਈ ਆ, ਸਾਨੂੰ ਇਨਸਾਫ ਚਾਹੀਦਾ ਜੀ। ਜਿਹੜੇ ਉਹਦੇ ਨਾਲ ਬੰਦੇ ਅਪਰੂਵਲ ਨੇ ਜੀ, ਸਾਰੇ ਬੰਦਿਆਂ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਜੀ। ਇੱਕ ਲੇਡੀ ਨਾਲ ਦੱਸੀ ਜਾਂਦੀ ਹੈ ਜੀ, ਤੇ ਉਹ ਲੇਡੀ ਭੱਜ ਗਈ ਜੀ, ਪਤਾ ਨਹੀਂ ਕਿੱਧਰ ਆਈ ਕਿੱਧਰ ਨਹੀਂ, ਸਾਨੂੰ ਕੁਝ ਨਹੀਂ ਦੱਸਿਆ ਗਿਆ ਜੀ ਅਜੇ ਤੱਕ। ਉਹ ਕਿਤੇ ਵੀ ਲੇਡੀਜ਼ ਆਣਾ, ਸਾਨੂੰ ਤਾਂ ਜੀ ਇਨਸਾਫ ਚਾਹੀਦਾ ਜੀ ਬਸ।
ਹੋਰ ਕੌਣ ਬੰਦੇ ਆ ਜੀ, ਕੋਈ ਨਾਂ?
ਨਾਮ ਇੱਕ ਗੋਰੇ ਨਾਂ ਦਾ ਬੰਦਾ ਦੱਸਿਆ ਜਾਂਦਾ ਜੀ ਕਿ ਉਹ ਤਾਂ ਉੱਥੋਂ ਮਤਲਬ ਪੁਲ- ਪੁਲਿਸ ਨੇ ਅਰੈਸਟ ਹੀ ਕਰ ਲਿਆ ਜੀ ਉਹ ਬੰਦਾ ਤਾਂ। ਗੁਰਪ੍ਰੀਤ ਵੀ ਅਰੈਸਟ ਆ ਜੀ ਤੇ ਗੋਰਾ ਵੀ ਅਰੈਸਟ ਆ ਜੀ। ਉਹ ਗੋਰੇ ਦੇ ਘਰਾਂ ਵਾਲੀ ਹੈ ਜੀ ਜਿਹੜੀ ਭੱਜੀ ਹੈਗੀ, ਇੱਕ ਬੱਚੀ ਵੀ ਹੈ ਜੀ ਉਹਦੀ ਪੰਦਰਾਂ ਕੁ ਸਾਲ ਦੀ ਜੀ। ਹਜੇ ਤੱਕ ਤਾਂ ਜੀ ਬਸ ਇੱਕ ਖੜੇ ਆ ਜੀ, ਭਰੋਸਾ ਜੀ ਕਿ ਕੋਈ ਨਾ ਨਾਲ ਆਈ ਤੁਹਾਡੇ। ਬਾਕੀ ਦੇਖੋ ਜੀ, ਕੱਲ ਦੀ ਹੱਤਿਆ ਹੋਈ ਹੈ ਜੀ, ਹਨਾ ਜੀ।
ਕੱਲ ਕਿੰਨੇ ਵਜੇ ਹੱਤਿਆ ਹੋਈ?
ਕੱਲ ਲਗਭਗ ਢਾਈ ਤੋਂ ਤਿੰਨ ਵਜੇ ਦੇ ਵਿੱਚ ਵਿੱਚ ਹੱਤਿਆ ਹੋਈ ਹੈ ਜੀ, ਸਕੂਲ ਟਾਈਮ ਤੇ। ਹਾਂਜੀ ਹਾਂਜੀ, ਸਕੂਲ ਟਾਈਮ ਦੇ ਵਿੱਚ ਜੀ, ਛੁੱਟੀ ਟਾਈਮ ਤੇ ਜੀ।
ਤੇ ਤੁਹਾਨੂੰ ਪਤਾ ਕਿੰਨੇ ਵਜੇ ਲੱਗਦਾ? ਤੁਹਾਨੂੰ ਕਿੰਨੇ ਵਜੇ ਪਤਾ ਲੱਗਦਾ ਇਹਦਾ?
ਸਾਨੂੰ ਪਤਾ ਲੱਗਦਾ ਜੀ ਸਾਢੇ ਚਾਰ ਪੰਜ ਵਜੇ ਜੀ ਕਿ ਐਂ ਕਰਕੇ ਰਿਪੋਰਟ, ਜਦੋਂ ਰਿਪੋਰਟ ਦਿੱਤੀ ਜੀ ਕਿ ਕੀ ਪਤਾ ਲੱਗਿਆ ਸਾਨੂੰ ਜੀ।
ਬੋਡੀ ਨੂੰ ਉਹਨਾਂ ਨੇ ਖਪਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂ ਕਿਵੇਂ?
ਹਾਂਜੀ ਹਾਂਜੀ, ਬੋਡੀ ਨੂੰ ਖਪਾਉਣ ਦੀ, ਬੋਡੀ ਮਤਲਬ ਕਿ ਉਹਨੇ ਜੀ ਜਮਾਂ ਇਕੱਠੀ ਕਰਕੇ ਜੀ, ਜਵਾਕ ਦੀ ਬੋਡੀ ਕਿੱਡੀ ਕੁ ਹੁੰਦੀ ਹੈ ਜੀ, ਉਹਨੇ ਇਕੱਠੀ ਕਰਕੇ ਜੀ ਇੱਕ ਮਤਲਬ ਕੱਪੜੇ ਦੇ ਵਿੱਚ ਪੋਤਲੀ ਦੇ ਵਿੱਚ ਪੈਕ ਕਰਕੇ ਜੀ, ਬੈਗ ਉਹਦੇ ਨਾਲ ਬੰਨਿਆ ਹੋਇਆ ਸੀ ਜੀ, ਬੂਟ ਉਹਦੇ ਉਵੇਂ ਯੂਨੀਫਾਰਮ ਪਾਈ ਹੋਈ ਸੀ ਸਕੂਲ ਵਾਲੀ ਜੀ, ਸਾਰਾ ਕੁਛ ਉਵੇਂ ਸੀ ਜੀ। ਨੀਲ ਪਏ ਹੋਏ ਨੇ ਜੀ ਉਹਦੀ ਬੋਡੀ ਤੇ, ਸਾਰੀ ਬੋਡੀ ਜੀ ਲੀਲ ਪਏ ਹੋਏ ਨੇ ਜੀ ਉਹਦੇ।
ਤੇ ਆਕਾਸ਼ਦੀਪ ਜਿਹਨੂੰ ਕੀ ਮਾਰ ਦਿੱਤਾ ਗਿਆ ਗਲਾ ਘੁੱਟ ਕੇ, ਉਹ ਮੇਰਾ ਭਾਣਜਾ ਸੀਗਾ। ਤੇ ਮੇਰੀ ਭੈਣ ਪਹਿਲਾਂ ਕਿਤੇ ਵਿਆਹੀ ਹੋਈ ਸੀ, ਉੱਥੋਂ ਚੱਲ ਛੱਡ ਛਡਾ ਹੋ ਗਿਆ, ਨਹੀਂ ਨਿਭਾਇਆ। ਉੱਥੋਂ ਪਿੱਛੋਂ ਦੋ ਜਵਾਕ ਸੀਗੇ, ਇਹ ਛੋਟਾ ਜਿਹਾ ਸੀ, ਗੋਦੀ ਸੀਗਾ ਆਕਾਸ਼ਦੀਪ ਦਾ। ਤੇ ਜਦੋਂ ਉੱਥੋਂ ਨਵੇੜ ਹੋਇਆ ਤਾਂ ਅਸੀਂ ਨਾ ਇੱਥੇ ਹੀਰੇ ਵਾਲੇ ਗੁਰਪ੍ਰੀਤ ਨੂੰ ਇਹਨੂੰ ਇਹਦੇ ਨਾਲ ਸਹਿਮਤੀ ਨਾਲ ਗੁਰੂ ਘਰ ਝੰਡਾ ਸਾਹਿਬ ਦੇ ਉੱਥੋਂ ਤੋਰਤੀ ਸੀ ਇਹਦੇ ਨਾਲ। ਉੱਥੋਂ ਕੀ ਸਾਲ ਕੁ ਰਹਿਣ ਦੇ ਬਾਅਦ ਇਹਨਾਂ ਕੋਲ ਇੱਕ ਮੁੰਡਾ ਹੋਇਆ ਆਪਦਾ, ਜਿਹਦਾ ਨਾਮ ਕੀ ਜੋਤ ਆ।
ਤੇ ਰੰਜਿਸ਼ਾਂ ਚੱਲ ਪਈਆਂ, ਇਹ ਜਵਾਕ ਸਹਿਮਤੀ ਨਾਲ ਗਏ ਹੋਏ ਸੀ ਇਹਦੇ ਨਾਲ।
ਰਹਿੰਦਾ ਕਿੱਥੇ ਸੀ ਬਾਈ ਇਹ ਗੁਰਪ੍ਰੀਤ?
ਇਹ ਹੀਰੇ ਵਾਲੇ ਜੀ, ਹੀਰੇ ਵਾਲੇ ਰਹਿੰਦਾ ਸੀਗਾ। ਉੱਥੋਂ ਇਹ ਪਹਿਲਾਂ ਤਾਂ ਦਿਹਾੜੀ ਦੱਪੇ ਕਰਦੇ, ਚਲੋ ਜ਼ਮੀਨ ਆਉਂਦੀ ਸੀਗੀ ਇਹਨੂੰ ਦੋ ਕਿੱਲੇ, ਤੇ ਉੱਥੋਂ ਇਹਨੇ ਫਿਰ ਜਦੋਂ ਆਪਦਾ ਬੱਚਾ ਹੋਇਆ ਇਹਦੇ ਕੋਲੇ, ਰੰਜਿਸ਼ਾਂ ਸ਼ੁਰੂ ਹੋ ਗਈਆਂ। ਇਹ ਜਵਾਕਾਂ ਨੂੰ ਇੱਧਰ ਇਨਕਾਰ ਕਰਨ ਲੱਗ ਗਿਆ, ਸਾਡਿਆਂ ਨੂੰ ਇਨਕਾਰ ਕਰਨ ਲੱਗ ਗਿਆ। ਚਲੋ ਲੜਾਈਆਂ, ਅਸੀਂ ਜਵਾਕਾਂ ਨੂੰ ਇੱਥੇ ਲਿਆਏ, ਇੱਥੇ ਲਿਆਏ, ਇੱਥੇ ਸਕੂਲ ਲਾਇਆ ਤੇ ਕੁਝ ਟਾਈਮ ਤੋਂ ਹੁਣ ਇਹ ਚਾਰ ਸਾਲ ਤੋਂ ਇੱਥੇ ਹੀ ਰਹਿ ਰਿਹਾ ਸੀ। ਸਾਨੂੰ ਧਮਕੀਆਂ ਬਹੁਤ ਆਉਂਦੀਆਂ ਸੀਗੀਆਂ, ਕੁੜੀ ਨਾਲ ਲੜੋ ਲੜਾਈਆਂ ਕਰਦਾ ਰਹਿੰਦਾ ਸੀਗਾ। ਤੇ ਸਾਡਾ ਨਿਬੜ ਨੌ ਸਾਲ ਕੁੜੀ ਰਹੀ ਇਹਦੇ ਘਰੇ, ਸਾਡਾ ਕੋਈ ਇਹ ਤੋਂ ਲੈਣ ਦੇਣ ਨਹੀਂ ਕੀਤਾ, ਕੁਝ ਵੀ ਨਹੀਂ। ਅਸੀਂ ਚੱਲੂ ਸਹਿਜਮਤੀ ਨਾਲ ਆਪਦਾ ਇੱਕ ਪਾਸਾ ਕਰਨ ਮਾਰਿਆ ਨੇ ਨਵੇੜਾ ਕਰ ਲਿਆ ਸੀਗਾ, ਨਵੇੜਾ ਕਰ ਲਿਆ ਸੀ। ਉਸ ਤੋਂ ਬਾਅਦ ਨਵੇੜੇ ਤੋਂ ਬਾਅਦ ਵੀ ਕਾਫੀ ਟਾਈਮ ਮੇਰੀਆਂ ਦਰਖਾਸਤਾਂ ਆਈਆਂ ਥਾਣੇ ਦੇ ਵਿੱਚ, ਬਹੁਤ ਜ਼ਿਆਦਾ ਮੈਂ ਦਰਖਾਸਤਾਂ ਦਿੱਤੀਆਂ ਜੀ। ਜਦੋਂ ਕੋਈ ਮਾੜੀ ਜਿਹੀ ਗੱਲ ਕਰਨੀ ਮੈਂ ਉਹਦੀ ਦਰਖਾਸਤ ਦੇ ਕੇ ਜਾਣੀ। ਸਭ ਤੋਂ ਪਹਿਲੀਆਂ ਜੇ ਜੇ ਕੋਈ ਊਂ ਵੀ ਗੱਲ ਕਰ ਦਿੰਦਾ ਮੈਂ ਤਾਂ ਵੀ ਆ ਕੇ ਥਾਣੇ ਦੇ ਵਿੱਚ ਦਰਖਾਸਤ ਦੇ ਕੇ ਜਾਣੀ। ਉਹ ਦਰਖਾਸਤਾਂ ਦਾ ਇਹਨੇ ਕੋਈ ਉਹ ਨਹੀਂ ਸਮਝਦਾ ਸੀਗਾ, ਮੇਨ ਮੁੱਦਾ ਨਹੀਂ ਸਮਝਦਾ, ਸਿੱਧੀ ਗੱਲ ਕਹਿ ਦਿੰਦਾ ਸੀਗਾ। ਮੇਰੇ ਕੋਲ ਰਿਕਾਰਡਿੰਗਾਂ ਪਈਆਂ, ਸਿੱਧੀ ਗੱਲ ਕਹਿੰਦਾ ਸੀ ਮੈਂ ਪੁਲਿਸ ਵਾਲੇ ਸਾਰੇ ਖਰੀਦ ਲੈਣਾ। ਸਿੱਧੀ ਗੱਲ ਜਿਹੜੀ ਇਹਨੇ ਕਹਿ ਕੇ ਰਿਕਾਰਡਿੰਗਾਂ ਪਾ ਕੇ ਮੈਨੂੰ ਮਾਰਨ ਦੀਆਂ ਧਮਕੀਆਂ ਦੀਆਂ ਮੁੰਡੇ ਨੂੰ ਇਹਨੇ ਸਿੱਧੀਆਂ ਮੈਨੂੰ ਰਿਕਾਰਡਿੰਗਾਂ ਪਾ ਰੱਖੀਆਂ ਸੀਗੀਆਂ। ਤੇ ਸਾਨੂੰ ਇਸ ਦਾ ਪੱਕਾ ਕਨਫਰਮ ਨਹੀਂ ਸੀ ਵੀ ਸੱਚੀਓ ਵੀ ਆਪਦੇ ਜਵਾਕ ਨਾਲ ਵੀ ਬੰਦਾ ਇਹ ਕੰਮ ਕਰ ਦੂਗਾ। ਇਹ ਕੱਲ੍ਹ ਕੀ ਤਕਰੀਬਨ ਸਵੇਰੇ ਮੈਂ ਸਕੂਲ ਖੁਦ ਛੱਡ ਕੇ ਆਇਆ ਬੱਚੇ ਨੂੰ, ਦੋ ਵਜੇ ਦੇ ਟਾਈਮ ਇਹ ਸਕੂਲੋਂ ਜਾ ਕੇ ਬੱਚੇ ਨੂੰ ਲੈ ਕੇ ਆਇਆ, ਕਿਉਂਕਿ ਆਪਦਾ ਜਿਹੜਾ ਇਹਦਾ ਆਪਦਾ ਮੁੰਡਾ ਸੀ ਉਹਨੂੰ ਕੀ ਇਹ ਭੱਲਣ ਵਾਲੇ ਛੱਡਿਆ, ਭੱਲਣ ਵਾਲੇ ਛੱਡ ਕੇ ਆ ਕੇ ਇਸ ਨੂੰ ਲਿਆ ਕੇ ਜਿਹੜੇ ਬੱਚੇ ਨੂੰ ਇਹਨੇ ਬੇਰਹਿਮੀ ਨਾਲ ਮਾਰਿਆ, ਕੰਬਲ ਦੇ ਵਿੱਚ ਬੈਗ ਲੁਕੋ ਕੇ ਗੰਢਾਂ ਲਾ ਕੇ ਵਿੱਚ ਪੂਰਾ ਕੁੱਟਮਾਰ ਕਰਕੇ ਬੱਚੇ ਨੂੰ ਮਾਰਿਆ ਗਿਆ ਹੈਗਾ। ਤੇ ਸਾਨੂੰ ਇਹਦਾ ਇਨਸਾਫ ਹੀ ਚਾਹੀਦਾ ਜੀ। ਮੈਂ ਕਹਿੰਦਾ ਵੱਧ ਤੋਂ ਵੱਧ ਇਹਦੀ ਕਾਰਵਾਈ ਕੀਤੀ ਜਾਵੇ। ਇੰਨੀ ਬੱਚਾ ਸਿਰਫ ਦਸ ਗਿਆਰਾਂ ਸਾਲਾਂ ਦਾ ਸੀਗਾ ਜੀ, ਇਹਨੇ ਬਹੁਤ ਬੇਰਹਿਮੀ ਨਾਲ ਬੱਚੇ ਨੂੰ ਮਾਰਿਆ, ਨਸ਼ੀਲੀਆਂ ਨਸ਼ੀਲੀਆਂ ਚੀਜ਼ਾਂ ਖਵਾਈਆਂ ਗਈਆਂ ਤੇ ਕੁੱਟ ਬਹੁਤ ਕੀਤੀ ਗਈ ਹੈ ਜੀ ਜਵਾਕ ਨਾਲ।
ਬੱਚਾ ਕਿੰਨੇ ਸਾਲ ਦਾ ਸੀ? ਹੂੰ, ਕਿੰਨਵੀਂ ਚ ਪੜਦਾ ਸੀ ਬੱਚਾ?
ਬੱਚਾ ਛੇਵੀਂ ਕਲਾਸ 'ਚ ਪੜ੍ਹਦਾ ਸੀ, ਸਕੂਲ ਦੇ ਗੇਟ ਅੱਗੋਂ ਇਹ ਲੈ ਕੇ ਆਇਆ ਜੀ।
ਹੂੰ।
ਛੇਵੀਂ ਕਲਾਸ ਦੇ ਵਿੱਚ ਪੜ੍ਹਦਾ ਸੀਗਾ, ਸਕੂਲ ਦੇ ਅੱਗੋਂ ਖੁਦ ਲੈ ਕੇ ਆਈ ਏ ਜਵਾਕ ਨੂੰ ਕੋਈ ਚੀਜ਼ ਖਵਾ ਕੇ। ਦੂਜਾ ਜ਼ਿਆਦਾ ਸੀ ਕਿ ਭੱਲਣ ਵਾਲੇ ਲੈ ਕੇ ਗਏ ਆ, ਉੱਥੇ ਜਾ ਕੇ ਛੋਟੇ ਜਵਾਕ ਤੋਂ ਪੁੱਛ ਕੀਤੀ ਹੈਗੀ, ਉਹਨੇ ਬੱਚੇ ਨੇ ਪਹਿਲਾਂ ਇਹ ਕੁਝ ਵੀ ਨਹੀਂ ਮੰਨਦਾ ਸੀਗਾ, ਮੰਨਿਆ ਤੇ ਇਹ ਆਪ ਤਾਂ ਕੁਝ ਵੀ ਨਹੀਂ ਮੰਨਿਆ ਜੀ। ਤੇ ਉੱਥੋਂ ਜਦੋਂ ਬੱਚੇ ਨੇ ਦੱਸਿਆ ਵੀ ਇਹ ਘਰੇ ਆਇਆ ਸੀ, ਘਰ ਆਉਣ ਤੋਂ ਬਾਅਦ ਸਾਨੂੰ ਆ ਕੇ ਜਦੋਂ ਅਸੀਂ ਟਿਕੇ ਨਹੀਂ, ਫਿਰ ਜਾ ਕੇ ਆਪ ਦੇਖਿਆ, ਜਦੋਂ ਦੇਖ ਕੇ ਦੇਖਿਆ ਤਾਂ ਉੱਥੇ ਸਾਨੂੰ ਉਦੋਂ ਬਾਅਦ ਮੁਲਾਜ਼ਮ ਆ ਕੇ ਸਾਨੂੰ ਬਾਹਰ ਕਰ ਦਿੱਤਾ ਗਿਆ। ਛਾਣਬੀਨ ਚੱਲੀ ਆ ਵੀ ਫਿੰਗਰ ਹੋਣਗੇ ਇਹਨਾਂ ਦੇ, ਫਿੰਗਰਪ੍ਰਿੰਟ ਚੈੱਕ ਕੀਤੇ ਜਾਣਗੇ ਸਾਰਾ ਕੁਝ। ਉਸ ਤੋਂ ਬਾਅਦ ਅਸੀਂ ਡੈੱਡ ਬੋਡੀ ਆ ਹਸਪਤਾਲ ਭੇਜ ਦਿੱਤੀ ਗਈ। ਜਿਹੜੇ ਇਹਦੇ ਨਾਲ ਜਦੋਂ ਕਿ ਪੁਲਿਸ ਨੇ ਰੇਡ ਕੀਤੀ ਆ, ਤਿੰਨ ਚਾਰ ਬੁੜੀਆਂ ਨਿਕਲੀਆਂ ਸੀ ਤੇ ਇੱਕ ਮੁੰਡਾ ਇਹਦੇ ਨਾਲ ਗੋਰਾ ਗੋਰਾ, ਉਹ ਇਹਦੇ ਨਾਲ ਚਿੱਤੋ ਪੈਰੀ ਰਹਿੰਦਾ ਜੀ ਤੇ ਕਾਫੀ ਇਨਵੋਲਵ ਨੇ। ਮੈਂ ਕਹਿੰਦਾ ਸਾਰਿਆਂ ਦਾ ਸਾਰਿਆਂ ਨੂੰ ਵਿੱਚ ਲੈਤਾ ਜਾਵੇ ਜੀ ਤੇ ਸਾਨੂੰ ਵੱਧ ਤੋਂ ਵੱਧ ਇਨਸਾਫ ਦਿੱਤਾ ਜਾਵੇ।
ਉਹਦਾ ਨਾਮ ਜੀ ਗੁਰਪ੍ਰੀਤ ਸਿੰਘ ਸੀਗਾ, ਬੋਗੇ ਐਮਸੀ ਵਾਲੀ ਗਲੀ 'ਚ ਰਹਿੰਦਾ ਉਹ ਬੰਦਾ, ਠੀਕ ਹੈ ਜੀ। ਤੇ ਦੋ ਢਾਈ ਵਜੇ ਦੇ ਵਿਚਾਲੇ ਉਹ ਬੱਚਾ ਅ, ਸਕੂਲੋਂ ਲੈ ਕੇ ਆਇਆ ਬੱਚੇ ਨੂੰ, ਤੇ ਉਸ ਤੋਂ ਬਾਅਦ ਇਹਨੇ ਇਹ ਕਾਰਵਾਈ ਕੀਤੀ ਹੈ।
ਘਰੇ ਲਿਆ ਕੇ ਉਹਨੇ ਕੁਛ ਖਿਲਾ ਖਵਾਇਆ ਪਿਆ ਹੈਗਾ, ਕੁੱਟਮਾਰ ਕਰੀ ਹੈ ਬੱਚੇ ਦੀ ਤੇ ਬੱਚਾ ਸਰੀਰ ਪੂਰਾ ਨੀਲਾ ਹੋਇਆ ਪਿਆ ਹੈਗਾ, ਠੀਕ ਹੈ ਜੀ। ਤੇ ਅਸੀਂ ਤਾਂ ਪ੍ਰਸ਼ਾਸਨ ਮੂਹਰੇ ਇਹੀ ਮੰਗ ਕਰਦੇ ਹਾਂ ਵੀ ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਵਿੱਚ ਉਹਦੇ ਇਨਵੋਲਵ ਬੰਦੇ ਚਾਰ ਹੈ, ਪੰਜ ਹੈ, ਤੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਸੌਤੇਲਾ ਸੀਗਾ ਜੀ ਬੇਟਾ ਉਹਦਾ, ਤੇ ਆਪਦਾ ਚਲੋ ਜਿਹੜਾ ਆਪਦਾ ਖੂਨ ਸੀਗਾ ਉਹਨੂੰ ਤਾਂ ਚਲੋ ਪਿੰਡ ਛੱਡਿਆ ਪਹਿਲਾਂ ਭੱਲਣ ਵਾਲੇ, ਉਸ ਤੋਂ ਬਾਅਦ ਆ ਕੇ ਤੇ ਇਸ ਬੰਦੇ ਇਹ ਬੰਦਾ ਨਸ਼ਾ ਵੀ ਕਰਦਾ ਸੀਗਾ। ਇਹ ਸਿਰਫ ਨਸ਼ੇ ਦੀ ਉਸ ਕਰਕੇ ਮੰਨਦੇ ਓਵਰਡੋਜ਼ ਕਰਕੇ ਮੰਨ ਲਓ ਇਹਨੇ ਇਹ ਕਦਮ ਚੱਕਿਆ ਤੇ ਬੱਚੇ ਦੀ ਕੁੱਟਮਾਰ ਵੀ ਹੋਈ ਹੈ ਤੇ ਗਲੀ ਵਾਲੇ ਵੀ ਹੈਗੇ ਨੇ ਸਾਰੇ, ਉਹ ਹੈ ਗਵਾਹ ਹੈ ਸਾਰੇ।
ਗੱਲ ਇਹ ਸੀਗੀ ਵੀ ਇਹ ਬੱਚਾ ਸਕੂ- ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਸੀ, ਠੀਕ ਹੈ। ਇਹਨੇ ਮੰਨ ਲਓ ਸਰਕਾਰੀ ਸਕੂਲ ਦੇ ਵਿੱਚੋਂ ਮੁੰਡੇ ਨੂੰ ਮੰਨ ਲਓ ਵੀ ਘਰੇ ਲਿਆਂਦਾ ਆਪਦੇ ਛੁੱਟੀ ਟਾਈਮ, ਤੇ ਇਹਦਾ ਮੰਨ ਲਓ ਵੀ ਅਸੀਂ ਪੜਤਾਲ ਕੀਤੀ ਵੀ ਸਾਡਾ ਬੱਚਾ ਕਿੱਥੇ ਹੈ। ਸਕੂਲ ਦੇ ਬੱਚਿਆਂ ਨੇ ਦੱਸਿਆ ਵੀ ਇਹਦਾ ਜਿਹੜਾ ਮੰਨ ਲਓ ਵੀ ਫਲਾਨਾ ਬੰਦਾ, ਇਹਦਾ ਡੈਡੀ ਹੈ ਜਿਹੜਾ, ਉਹ ਲੈ ਗਿਆ ਲੈ ਗਿਆ। ਅਸੀਂ ਕੀਤੀ ਇਨਕੁਆਰੀ, ਜਦੋਂ ਅਸੀਂ ਗਏ ਥਾਣੇ, ਜਦੋਂ ਥਾਣੇ ਗਏ ਅਸੀਂ ਇਨਕੁਆਰੀ ਕਰਾਈ, ਅਸੀਂ ਮੰਨ ਲਓ ਪੁਲਿਸ ਨੂੰ ਘਰੇ ਲੈ ਕੇ ਆਏ। ਇੱਕ ਵਾਰੀ ਸਾਨੂੰ ਮਿਲਿਆ ਨਹੀਂ, ਦੂਸਰੀ ਵਾਰ ਗਏ ਇਹ ਸਾਨੂੰ ਮਿਲਿਆ ਘਰੋਂ, ਠੀਕ ਹੈ। ਇਨਕੁਆਰੀ ਤੋਂ ਬਾਅਦ ਜਦੋਂ ਘਰੋਂ ਮਿਲਿਆ ਸਾਨੂੰ ਇਹ, ਇਹਨੂੰ ਥਾਣੇ ਲੈ ਗਏ, ਇਹਨੂੰ ਪੁੱਛਿਆ ਵੀ ਉਦੋਂ ਬਾਅਦ ਇਹਨੂੰ ਕੌੜੀ ਬਾੜੇ ਲੈ ਗਏ। ਇਹ ਕਹਿੰਦਾ ਵੀ ਮੇਰਾ ਛੋਟਾ ਮੁੰਡਾ ਕੌੜੀ ਬਾੜੇ ਹੈ। ਇਨਕੁਆਰੀ ਤੋਂ ਬਾਅਦ ਮੰਨ ਲਓ ਜਦੋਂ ਵੱਡੇ ਭਾਈ ਜਦੋਂ ਉਹ ਗਏ ਉੱਥੇ ਕੌੜੀ ਬਾੜੇ ਉਹਨੂੰ ਲੈ ਕੇ ਗਏ ਉਹਨੂੰ, ਤੇ ਉਹ ਛੋਟੇ ਮੁੰਡੇ ਦੇ ਸਬੂਤ ਮਾੜੇ ਮੋਟੇ ਮਿਲੇ, ਠੀਕ ਹੈ। ਉਸ ਤੋਂ ਬਾਅਦ ਜਦੋਂ ਕੌੜੀ ਬਾੜੇ ਤੋਂ ਲੈ ਕੇ ਆਏ ਤਾਂ ਸਾਨੂੰ ਨਾ ਮੰਨ ਲਓ ਵੀ ਸਾਨੂੰ ਵਹਿਮ ਸੀਗਾ ਵੀ ਮੁੰਡਾ ਕਿਤੇ ਨਾ ਕਿਤੇ ਅੰਦਰ ਹੈ, ਵੀ ਮੁੰਡਾ ਸਾਡਾ ਜਿਉਂਦਾ। ਸਾਨੂੰ ਇਹ ਸੀਗਾ ਵੀ ਇਹਨੇ ਪਹਿਲਾਂ ਵੀ ਧਮਕੀਆਂ ਕਈ ਵਾਰ ਦਿੱਤੀਆਂ ਨੇ, ਸਾਡੇ ਵਿਹੜੇ 'ਚ ਆ ਕੇ ਵੀ ਦਿੱਤੀਆਂ ਨੇ, ਹਨਾ, ਵੀ ਸਾਨੂੰ ਐਂ ਸੀ ਵੀ ਮੁੰਡਾ ਕਿਤੇ ਜਿਉਂਦਾ। ਅਸੀਂ ਵੀ ਮੰਨ ਲਓ ਇਨਕੁਆਰੀ ਕੀਤੀ ਵੀ ਮੁੰਡਾ ਕਿੱਥੇ ਹੈ। ਜਦੋਂ ਮੰਨ ਲਓ ਵੀ ਇਹਨੂੰ ਥਾਣੇ ਲੈ ਗਏ, ਅਸੀਂ ਪਿੱਛੋਂ ਮੰਨ ਲਓ ਅਸੀਂ ਘਰ ਦੀ ਘਰ ਦੀ ਜਦੋਂ ਮੰਨ ਲਓ ਤਲਾਸ਼ੀ ਕੀਤੀ ਤਾਂ ਸਾਨੂੰ ਮੁੰਡੇ ਦੀ ਲਾਸ਼ ਬਰਾਮਦ ਹੋਈ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਉਹ ਤਾਂ ਬੱਚਾ ਸੀਗਾ, ਉਹ ਤਾਂ ਬੱਚ- ਉਹ ਦਸ ਸਾਲ ਦਾ ਬੱਚਾ ਸੀ, ਜੇ ਉਹਦੇ ਨਾਲ ਉਹਦੇ ਨਾਲ ਤਾਂ ਕੀ ਵੈਰ ਕੱਢਣਾ ਸੀਗਾ, ਠੀਕ ਹੈ। ਅਸੀਂ ਕਹਿੰਦੇ ਹਾਂ ਵੀ ਉਹਨੂੰ ਇਨਸਾਫ ਮਿਲੇ ਬੱਚੇ ਨੂੰ।
ਇਸ ਇਹ ਗੱਲ ਆ ਜੀ, ਜਦੋਂ ਕੱਲ੍ਹ ਸਾਡੇ ਐਸ ਐਚ ਓ ਸਰਦੂਲਗੜ੍ਹ ਸਰਦਾਰ ਅੰਗਰੇਜ਼ ਸਿੰਘ ਰਾਤ ਨੂੰ ਗਸ਼ਤ 'ਤੇ ਸੀਗੇ ਤਾਂ ਇਹਨਾਂ ਪਾਸ ਵਕੀਲ ਸਿੰਘ ਪੁੱਤਰ ਪਾਲਾ ਸਿੰਘ ਨੇ ਆਪਣਾ ਬਿਆਨ ਲਿਖਾਇਆ ਵੀ ਸਾਡੀ ਲੜਕੀ ਇੱਥੇ ਸਰਦੂਲਗੜ੍ਹ ਵਾਰਡ ਨੰਬਰ ਇੱਕ ਦੇ ਵਿੱਚ ਰਹਿੰਦੀ ਸੀਗੀ, ਜਿਸ ਦੀ ਸੈਕਿੰਡ ਮੈਰਿਜ ਸੀ। ਉਹਦੀ ਪਹਿਲੀ ਮੈਰਿਜ ਤੋਂ ਵੀ ਇੱਕ ਉਹਦੀ ਲੜਕੀ ਤੇ ਉਹਦਾ ਇੱਕ ਲੜਕਾ ਸੀਗਾ ਜੋ ਇਹਨਾਂ ਨਾਲ ਰਹਿੰਦੇ ਸੀ। ਪਰ ਅੱਜ ਸਾਡਾ ਭਾਣਜਾ ਆਕਾਸ਼ਦੀਪ, ਜਿਹਦੀ ਉਮਰ ਗਿਆਰਾਂ ਸਾਲ ਆ ਤੇ ਛੇਵੀਂ ਜਮਾਤ ਵਿੱਚ ਪੜ੍ਹਦਾ ਸੀਗਾ, ਉਹ ਘਰੇ ਨਹੀਂ ਆਇਆ। ਤਾਂ ਅਸੀਂ ਲੱਭਦੇ ਲੱਭਦੇ ਜਦੋਂ ਆਪਦੀ ਲੜਕੀ ਦੇ ਘਰੇ ਪਹੁੰਚੇ ਤਾਂ ਸਾਡਾ ਜਵਾਈ ਗੁਰਪ੍ਰੀਤ ਸਿੰਘ ਸਨ of Gurdial Singh, ਜਿਹੜਾ ਸਾਡੀ ਲੜਕੀ ਦੇ ਪਹਿਲੇ ਬੱਚਿਆਂ ਨਾਲ ਨਫ਼ਰਤ ਕਰਦਾ ਸੀਗਾ, ਆਕਾਸ਼ਦੀਪ ਦੇ ਗਲ ਦੇ ਵਿੱਚ ਪਰਨਾ ਪਾ ਕੇ ਉਸ ਨੂੰ ਦਾ ਗਲਾ ਘੁੱਟ ਰਿਹਾ ਸੀ। ਤੇ ਜਾਂ ਅਸੀਂ ਜਦੋਂ ਜਾ ਕੇ ਇੱਕਦਮ ਦੇਖਿਆ ਤਾਂ ਉਹਨੇ ਪਰਨਾ ਉਹਦਾ ਇੱਕਦਮ ਛੱਡਤਾ ਤੇ ਜਿਸ ਦੇ ਕਾਰਨ ਬੱਚੇ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਅਸੀਂ ਰੌਲਾ ਪਾਇਆ ਤਾਂ ਉਹ ਸਾਨੂੰ ਗਲੀਆਂ ਕੋਠੇ ਉੱਪਰ ਦੀ ਚੜ੍ਹ ਕੇ ਭੱਜ ਗਿਆ।
ਤੇ ਇਸ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਗਈ ਤੇ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ ਵੱਖ-ਵੱਖ ਪਾਰਟੀਆਂ ਬਣਾਈਆਂ ਗਈਆਂ। ਪਾਰਟੀਆਂ ਬਣਾ ਕੇ ਦੋਸ਼ੀ ਨੂੰ ਅੱਜ ਅਸੀਂ ਕੁਝ ਹੀ ਸਮੇਂ ਦੇ ਵਿੱਚ ਮਿਹਨਤ ਨਾਲ, ਐਸਐਚਓ ਸਾਹਿਬ ਦੀ ਮਿਹਨਤ ਦੇ ਨਾਲ ਗ੍ਰਿਫਤਾਰ ਕਰ ਲਿਆ, ਜਿਸ ਨੂੰ ਕੱਲ੍ਹ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਤੇ ਜਿਹੜਾ ਮਰਨ ਵਾਲਾ ਬੱਚਾ ਆਕਾਸ਼ਦੀਪ ਆ, ਉਹਦਾ ਪੋਸਟਮਾਰਟਮ ਕਰਾਇਆ ਜਾ ਰਿਹਾ।
ਸਰ, ਇਹ ਦੋਸ਼ੀ ਇਕੱਲਾ ਹੀ ਸੀ ਜਾਂ ਇਹਦੇ ਨਾਲ ਕੋਈ ਹੋਰ ਵੀ ਸਾਥੀ ਸੀ?
ਹਾਂਜੀ, ਦੇਖੋ, ਬਿਆਨ ਮੁਤਾਬਕ ਆ ਜਿਹੜਾ ਮਦਈ ਵੱਲੋਂ ਲਿਖਾਇਆ ਗਿਆ, ਉਹਦੇ ਮੁਤਾਬਕ ਇਹ ਇਕੱਲਾ ਹੀ ਸੀਗਾ ਤੇ ਇੱਕ ਦੇ ਖਿਲਾਫ ਹੀ ਮੁਕੱਦਮਾ ਦਰਜ ਕੀਤਾ।